ਲੀਸਾ ਖਾਨਾ ਫਤਗੜ ਚੂੜੀਆਂ ਦੀਨ ਪਿੰਡ ਰੂਪੋਵਾਲੀ ਵਿੱਚ ਬੀਤੀ ਰਾਤ ਸਾਬਕਾ ਸਰਪੰਚ ਵੱਲੋਂ ਕਿਸੇ ਪ੍ਰਾਣੀ ਰੰਜਸ਼ੂ ਨੂੰ ਲੈ ਕੇ ਆਪਣੇ ਗੁਆਂਢ ਵਿੱਚ ਰਹਿੰਦੇ ਇੱਕ ਘਰ ਉੱਪਰ ਅੰਦਾ ਤੋਂ ਦੋ ਫਾਇਰਿੰਗ ਕਰਨ ਦਾ ਮਾਮਲਾ ਪ੍ਰਾਪਤ ਹੋਇਆ ਹੈ ਜਿਸ ਵਿੱਚ ਇੱਕ ਵਿਅਕਤੀ ਦੇ ਮੱਥੇ ਵਿੱਚ ਗੋਲੀ ਵੱਜਣ ਨਾਲ ਗੰਭੀਰ ਦੱਸਿਆ ਜਾ ਰਿਹਾ ਹੈ ਤੇ ਉਧਰ ਮੌਕੇ ਤੇ ਫਤਗੜ ਚੂੜੀਆਂ ਪੁਲਿਸ ਵੱਲੋਂ ਜਾਂਚ ਆਰੰਭ ਦਿੱਤੀ ਗਈ ਹੈ ਇਸ ਘਟਨਾ ਸਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਹਰਜੀਤ ਸਿੰਘ ਵਾਸੀ ਪਿੰਡ ਰੂਪੋਵਾਲੀ ਨੇ ਦੱਸਿਆ ਕਿ ਬੀਤੀ ਰਾਤ ਕਰੀਬ 9 ਵਜੇ ਉਹਨਾਂ ਦੇ ਗਵਾਰਡ ਵਿੱਚ ਰਹਿੰਦੇ ਸਾਬਕਾ ਸਰਪੰਚ ਵੱਲੋਂ ਹਥਿਆਰਾਂ ਨਾਲ ਲੈਸ ਆਪਣੇ ਸਾਥੀਆਂ ਸਮੇਤ ਉਹਨਾਂ ਦੇ ਭਰਾ ਦੇ ਘਰ ਉੱਪਰ ਹਮਲਾ ਕਰ ਦਿੱਤਾ ਤੇ ਅੰਦਾ ਧੁੰਦ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਵਿੱਚ ਉਹਨਾਂ ਦੇ ਭਰਾ ਕਰਨੈਲ ਸਿੰਘ ਦੇ ਮੱਥੇ ਵਿੱਚ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਇਹ ਲਾਜ ਲਈ ਫਤਿਹਗੜ ਚੂੜੀਆਂ ਸਰਕਾਰੀ ਹਸਪਤਾਲ ਲਿਜਾਇਆ ਗਿਆ ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਅੰਮ੍ਰਿਤਸਰ ਗੁਰਨਾਕ ਹਸਪਤਾਲ ਰੈਫਰ ਕਰ ਦਿੱਤਾ ਗਿਆ ਇਸ ਸਮੋਕੇ ਪੀਰਤ ਪਰਿਵਾਰ ਵੱਲੋਂ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ ਉਧਰ ਇਸ ਘਟਨਾ ਸਬੰਧੀ ਜਾਣਕਾਰੀ ਦਿੰਦੇ ਹੋਏ ਪੁਲਸ ਸਥਾਨਾ ਫਤਗੜ ਚੂੜੀਆਂ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਬੀਤੀ ਰਾਤ ਪਿੰਡ ਰੂਪੋਵਾਲੀ ਵਿੱਚ ਗੋਲੀਆਂ ਚੱਲਣ ਦੀ ਇਤਲਾਹ ਪ੍ਰਾਪਤ ਹੋਈ ਸੀ ਤੇ ਪਤਾ ਚੱਲਿਆ ਸੀ ਕਿ ਜਿਸ ਵਿਅਕਤੀ ਤੇ ਗੋਲੀ ਲੱਗੀ ਹੈ ਉਹ ਫਤਗੜ ਚੂੜੀਆਂ ਸਰਕਾਰੀ ਹਸਪਤਾਲ ਦਾਖਲ ਹੈ ਤੇ ਜਦੋਂ ਅਸੀਂ ਪੁਲਿਸ ਪਾਰਟੀ ਸਮੇਤ ਉਥੇ ਪਹੁੰਚੇ ਤਾਂ ਕਰਨੈਲ ਸਿੰਘ ਪੁੱਤਰ ਸਰਦਾਰਾ ਸਿੰਘ ਜ਼ਖਮੀ ਹਾਲਤ ਵਿੱਚ ਦਾਖਲ ਸਨ ਡਾਕਟਰਾਂ ਵੱਲੋਂ ਉਸਦੀ ਹਾਲਤ ਨੂੰ ਦੇਖਦੇ ਹੋਏ ਗੁਰੂ ਨਾਨਕ ਹਸਪਤਾਲ ਅਮਰਸਰ ਰੈਫਰ ਕਰ ਦਿੱਤਾ। ਉਹਨਾਂ ਦੱਸਿਆ ਕਿ ਪਿੰਡ ਵਿੱਚ ਮੌਕੇ ਦੇਖਣ ਉਪਰੰਤ ਸਾਨੂੰ ਕੁੱਲ 6 ਰੋਂਦ ਬਰਾਮਦ ਹੋਏ ਹਨ ਜਿਨ੍ਹਾਂ ਵਿੱਚੋਂ 3 ਜਿੰਦਾ ਤੇ 3 ਚਲੇ ਹੋਏ ਹਨ। ਇਸ ਮਾਮਲੇ ਵਿੱਚ ਕੁੱਲ 6 ਲੋਕਾਂ ਨੂੰ ਨਾਮਜ਼ਦ ਕਰਕੇ ਬਾਂਦੀਆਂ ਕਾਨੂੰਨੀ ਧਰਮਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਬਿਊਰੋ ਰਿਪੋਰਟ ਆਲ ਪੰਜਾਬ న్యూਸ ਜੀ ਪਲਵਿੰਦਰ ਸਿੰਘ ਸਨ ਆਫ ਗਰਦਿਆਲ ਸਿੰਘ ਸਾਡਾ ਸਰਪੰਚ ਜੀ ਆ ਉਨੀ ਚਲਾਈ ਆ ਸਾਡਾ ਬ੍ਰਦਰ ਕਰਨੈਲ ਸਿੰਘ ਆ ਉਹਦੇ ਦੀ ਚਲਾਈ ਆ ਜੀ ਤੇ ਇਹ ਘਰ ਬਿਠੇ ਸੀ ਆਪਣੇ ਇਚੰਚੇ ਤੋਂ ਗਾਲਾਂ ਕੱਢਦੇ ਆਏ ਆ ਉਹਨਾਂ ਹਮਲਾ ਕਰ ਦਿੱਤਾ ਵਾ ਇਹਨਾਂ ਬਾਹਰ ਵੇਖਿਆ ਵਾ ਇਹਨਾਂ ਦੇ ਹੈੱਡ 'ਚ ਗੋਲੀ ਵੱਜ ਗਈ ਐ ਤੇ ਗੋਲੀ ਵੱਜਣ ਦੇ ਕਾਰਨ ਇਹ ਥੱਲੇ ਜ਼ਮੀਨ ਤੇ ਡਿੱਪੇ ਨੇ ਤੇ ਆਪਾਂ ਆਪਣੇ ਘਰੋਂ ਲੋ ਨੂੰ ਭੱਜ ਕੇ ਇਹਦੇ ਆ ਲਾਏ ਆ ਆਪਾਂ ਇਹਨਾਂ ਨੂੰ ਚੱਕਿਆ ਤੇ ਵੇਖਿਆ ਬਹੁਤ ਖੂਨ ਨਾਲ ਲਤਪਟ ਹੋਏ ਸੀ ਅਸੀਂ ਇਹਨਾਂ ਨੂੰ ਗੱਡੀ 'ਚ ਪਾਇਆ ਤੇ ਫਤਿਹਗੜ ਚੂੜੀਆਂ ਸੀਐਸੀ ਲੈ ਕੇ ਗਏ ਆ ਉਥੋਂ ਉਹਨਾਂ ਦੀ ਹਾਲ ਨੂੰ ਗੰਭੀਰ ਤਾਂ ਮੀਰੋਂ ਦੀ ਵੇਖ ਕੇ ਡਾਕਟਰ ਸਾਹਿਬ ਨੇ ਅਮਰਸਰ ਨੂੰ ਰੈ퍼 ਕੀਤਾ ਅਸੀਂ ਉਹਨਾਂ ਨੂੰ ਅਮਰਸਰ ਲੈ ਗਏ ਆ ਤੇ ਇਹ ਰਾਤਨੇ ਵਜੇ ਦੀ ਘਟਨਾ ਇਹ 9 ਵਜੇ ਦੀ ਘਟਨਾ ਹੈ ਕੋਈ 9:30 ਦੀ ਲਗਭਗ 9:30 ਇਹਨੇ ਕੋਈ ਚੱਲੀ ਆ ਜਾਂ ਕੋਈ ਹੋਰ ਨੁਕਸਾਨ ਹੋਇਆ ਜੀ ਹਾਂ ਜੀ ਮਤਲਬ ਹੋਰ ਵੀ ਘਰ ਵਿੱਚ ਨੁਕਸਾਨ ਹੋਇਆ ਤੇ ਤਿੰਨ ਫਾਇਰ ਜਿਹੜੇ ਉਹ ਕੋਲ ਮਿਲੇ ਨੇ ਤੇ ਤਿੰਨ ਜਿਹੜੇ ਨੇ ਉਹ ਬਿਲਕੁਲ ਸ਼ਾਬਦ ਮਿਲੇ ਨੇ ਜਿਹੜੇ ਉੱਥੇ ਡਿੱਗੇ ਹੋਏ ਸਨ ਉਹ ਪੁਲਿਸ ਨੇ ਰਿਕਵਰ ਕੀਤੇ ਨੇ ਤੇ ਪੁਲਸ ਉਹ ਲੈ ਗਈ ਹੈ ਜੀ ਇੱਕ ਕੋ ਮੇਰੇ ਕੋ ਆਦਮੀ ਸਨ ਮਿਕਨੂ ਕਾਫੀ ਆਦਮੀ ਸੀ 8 10 ਜਾਣੀ ਸੀ ਉਹਨਾਂ ਸਾਰਿਆਂ ਦੇ ਕੋਲ ਹੀ ਵੈਪਨ ਸਨ ਤੇ ਹੋਰ ਦਾਤਰ ਵੀ ਸਨ ਉਹਨਾਂ ਦੇ ਕੋਲ ਕੀ ਚਾਹੁੰਦੇ ਅਸੀਂ ਪੁਲਿਸ ਤੋਂ ਇਨਸਾਫ ਚਾਹੁੰਦੀ ਆ ਬਿਲਕੁਲ ਇਨਸਾਫ ਹੋਣਾ ਚਾਹੀਦਾ ਜੇ ਸਾਡੇ ਭਰਾਣਾ ਤਕਾ ਹੋਇਆ ਇਹ ਕਰਨ ਕੀ ਸਿਰ ਲੱਗਾ ਤੁਹਾਨੂੰ ਵੀ ਗੋਲੀ ਚਲਾਉਂਦਾ ਸੀ ਸਾਨੂੰ ਉਹਨਾਂ ਕੋਈ ਸਾਡੇ ਤੇ ਪਤਾ ਹੀ ਨਹੀਂ ਲੱਗਾ ਕਿ ਕੀ ਗੱਲ ਹੋਈ ਕੀ ਨਹੀਂ ਕਿ ਕੋਈ ਪ੍ਰਾਣੀ ਕੋਈ ਰੰਜਿਸ਼ ਹੋਵੇ ਜਾਂ ਕੋਈ ਗੱਲਬਾਤ ਪ੍ਰਾਣੀ ਕੋਈ ਉਹਨਾਂ ਨਾਲ ਸਾਡੀ ਜੀ ਰੰਜਿਸ਼ ਨਹੀਂ ਹੈਗੀ ਤੇ ਪਹਿਲਾਂ ਅਜ ਤੋਂ ਕੋਈ 2-3 ਸਾਲ ਪਹਿਲਾਂ ਇਨਕੁਵਰੀ ਹੋਈ ਗ੍ਰਾਂਡਾ ਜੀ ਉਹਦੇ ਵਿੱਚ ਸਾਡੇ ਭਤੀਜੇ ਨੇ ਸੈਨ ਕੀਤੇ ਉਹਦੀ ਰੰਜਸ਼ੀ ਰੱਖਦੇ ਨੇ ਹਾਨੂੰ ਇਹੋ ਲੱਗਦਾ ਜੀ ਜਿਸ ਵਿਅਕਤੀ ਨੂੰ ਬੁਰੀ ਲੱਗਿਆ ਉਹਦੇ ਕੀ ਹਾਲ ਤੁਸੀਂ ਜੀ ਉਹਦੀ ਹਾਲ ਤਾਂ ਜੀ ਗੰਭੀਰ ਹੈ ਜੀ ਤੇ ਉਹਦਾ ਜਿਹੜਾ ਹੈਡ ਹੈ ਅਨੁਸਾਰ ਇੱਕਨ ਸੋਚ ਪਈ ਹੈ ਤੇ ਜਦੋਂ ਉਹ ਬੋਲਦੇ ਨੇ ਕਿ ਇਹਨੇ ਤੇ ਸਿਰ ਨੂੰ ਬਹੁਤ ਦਰਦ ਹੁੰਦੀ ਹੈ ਜੇ ਬੋਲਦੇ ਆ ਬੈਠ ਨਹੀਂ ਸਕਦੇ ਬੋਲ ਨਹੀਂ ਸਕਦੇ ਜੀ ਡਾਕਟਰਾਂ ਨੇ ਉਹਨੂੰ ਰੈਸਟ ਦਸੀਏ ਡਾਕਟਰ ਕੀ ਮੰਕਰਜ ਪ੍ਰਸ਼ਾਸਨ ਤੋਂ ਕੋਈ ਅਸੀਂ ਪ੍ਰਸਾਦ ਹਾਂ ਅਸੀਂ ਤੇ ਉਹ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਦੇ ਬਹੁਤ ਹੌਸਲੇ ਵਧੇ ਨੇ ਕਿ ਘਰ ਆ ਕੇ ਉਹਨਾਂ ਨੇ ਅਟੈਕ ਕੀਤਾ ਸਾਡੇ ਅੰਦਰਲੇ ਪਾਸੇ ਤੁਸੀਂ ਵੀਡੀਓ ਵੀ ਬਣਾ ਕੇ ਵੇਖੇ ਅੰਦਰ ਡਿੱਗਿਆ ਸਾਡਾ ਬ੍ਰਦਰ ਅੰਦਰ ਗੋਲੀ ਵਜੀ ਉਹਨੂੰ ਜੀ ਆਪਣੇ ਕੱਲ ਸਾਨੂੰ ਸ਼ਾਮ ਕੋਈ 9:30 ਵਜੇ ਫੋਨ ਤੇ ਐਸਐਸਓ ਸਾਹਿਬ ਨੂੰ ਦੱਸਿਆ ਵੀ ਆਪਣੇ ਗੋਲੀ ਚੱਲੀ ਆ ਉਹ ਮਜ਼ਰੂਰ ਜਿਹੜੇ ਨੇ ਆਪਣੇ ਸਿਵਲ ਹਸਪਤਲ ਦਾਖਲ ਹਾਂ ਤੇ ਮੈਂ ਫਿਰ ਸਿਵਲ ਹਸਪਤਲ ਉੱجا ਆਪਣੀ ਪਾਰਟੀ ਲੈ ਕੇ ਉੱਥੇ ਕਰਨਲ ਸਿੰਘ ਸਾਨੂੰ ਸਰਦਾਰਾ ਸਿੰਘ ਹਸਪਤਲ ਦੇ ਵਿੱਚ ਦਾਖਲ ਸੀ ਜਿਹਨਾਂ ਨੂੰ ਡਾਕਟਰ ਨੇ ਆਪਣੇ ਗੁਰਨਾਨ ਦੇਵ ਹਸਪਤਲ ਦਾ ਰੈਫਰ ਕਰ ਦਿੱਤਾ ਸੀ ਸਰ ਗੋਲੀ ਕਿਹਦੇ ਵੱਲ ਚੱਲੀ ਆ ਤੇ ਕਿਹਨੇ ਚਲਾਈ ਗੋਲੀ ਜਿਹੜੀ ਆ ਇਹ ਆਪਣੇ ਐਕਸ ਸਰਪੈਂਚਾ ਬਲਵਿੰਦਰ ਸਿੰਘ ਹਾਂ ਉਹਨਾਂ ਦੇ ਨਾਲ ਸਕਿੰਦਰ ਸਿੰਘ ਆ ਆਪਣੇ ਪ੍ਰਦੀਪ ਨੇ ਤੇਜਪਾਲਾ ਹਾਂਜੀ ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ ਜੀ ਕਨਾਲ ਸਿੰਘ ਦੇ ਚਲਾਈ ਗਈ ਸਰ ਕਿੰਨੇ ਰਾਉਂਡ ਜਿਹੜੇ ਫੈਰ ਹੋਏ ਨੇ ਜੀ ਕੁੱਲ 6 ਰਾਉਂਡ ਫੈਰ ਹੋਏ ਆ ਜਿਨ੍ਹਾਂ ਵਿੱਚੋਂ 3 ਖੋਲਤੇ ਆਪਣੇ 3 ਜਨਾਕਾਰ ਦੋ ਸਰ ਕੀ ਕਾਰਵਾਈ ਕੀਤੀ ਗਈ ਹੁੰਦਾ ਕਿ ਜੀ ਕਾਰਵਾਈ ਜਿਹੜੀਆਂ ਬੰਦਿਆਂ ਧਰਾਵਾ ਤਾ ਪਰਚਾ ਦਰਜ ਕਰ ਦਿੱਤਾ ਹੈ ਜੀ ਬੰਦਿਆਂ 6 ਬੰਦਿਆਂ ਦਾ ਬਾਈ ਨੇ ਪਰਚਾ ਹੈ ਕੋਈ ਰਸਤੇ ਤੇ ਆ ਕੇ ਕੀ ਦੇਖਿਆ ਕਿ ਕੀ ਹੋਇਆ ਇਹ ਆ ਕੇ ਹੁਣ ਮੌਕੇ ਦੇ ਉੱਤੇ ਜਿਹੜੇ ਰਾਉਂਡ ਜਿਹੜੇ ਉਹ ਕੀਤੇ ਰਿਕਵਰਡ ਤੇ ਬਾਕੀ ਜਿਹੜਾ ਆਪਣੇ ਗੇਟ ਵਗੈਰਾ ਦਾ ਜਿਹੜਾ ਇਹਨਾਂ ਦਾ ਮਾਇਨਾ ਕੀਤਾ ਘਰ ਦਾ ਗੇਟ ਨੂੰ ਆਪਣੇ ਦੰਤ ਵਗੈਰਾ ਵੱਜੇ ਆ ਰਸੋਈ ਦਾ ਕਪੜੇ ਸ਼ੀਸ਼ਾ ਟੁੱਟਾ ਹੋਇਆ ਹੈ ਕੋਈ ਗ੍ਰਿਫਤਾਰੀ ਭਾਈ ਗ੍ਰਿਫਤਾਰੀ ਹੈ ਜੇ ਕਹਿ ਦਿਓ ਜਲਦੀ ਗ੍ਰਿਫਤਾਰ ਕੀਤਾ ਜਾਵੇ ਜੀ